ਸਤਿ ਸ੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਅੱਜ ਆਪਾਂ ਜਿਹੜਾ ਤੁਹਾਨੂੰ ਮਲਟੀ ਚੋਇਸ ਤੋਂ ਬਾਅਦ ਇੱਕ ਇੱਕ ਨੰਬਰ ਦੇ ਕੁਐਸਚਨ ਆਉਂਦੇ ਨੇ ਤੇ ਉਹਨਾਂ ਦੇ ਵਿੱਚ ਤੁਹਾਨੂੰ ਜਿਹੜੀਆਂ 8th ਜਮਾਤ ਨੂੰ ਸਮਾਜਿਕ ਵਿਗਿਆਨ ਦੇ ਪੇਪਰ ਵਿੱਚ ਖਾਲੀ ਥਾਵਾਂ ਅਤੇ ਠੀਕ ਗਲਤ ਆਉਂਦੇ ਨੇ, ਉਹ ਹੱਲ ਕਰਾਂਗੇ। ਤੇ ਤੁਸੀਂ ਇਹ ਜਿਹੜੇ ਸਾਰੀਆਂ ਖਾਲੀ ਥਾਵਾਂ ਤੇ ਠੀਕ ਗਲਤ ਨੇ, ਇਹਨਾਂ ਨੂੰ ਆਪਣੀ ਕਾਪੀ ਦੇ ਉੱਤੇ ਲਿਖ ਲੈਣਾ। ਜਿਸ ਤਰ੍ਹਾਂ ਕਿ ਹੁਣ ਤੁਸੀਂ ਦੇਖ ਪਾ ਰਹੇ ਹੋ, ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਇਹਨਾਂ ਦਾ ਹੁਣ ਇੱਕ ਸਕਰੀਨਸ਼ਾਟ ਲੈ ਕੇ ਪਹਿਲਾਂ ਇਹਦੀ ਪ੍ਰੈਕਟਿਸ ਕਰੋ, ਤੁਸੀਂ ਖੁਦ ਭਰ ਕੇ ਦੇਖੋ, ਠੀਕ ਹੈ। ਫਿਰ ਜਿਹੜਾ ਹੈ ਉਸ ਤੋਂ ਬਾਅਦ ਵੀਡੀਓ ਨੂੰ ਥੋੜਾ ਪੌਜ਼ ਕਰ ਦਿਓ। ਪੌਜ਼ ਕਰਨ ਤੋਂ ਬਾਅਦ ਫਿਰ ਜਿਹੜਾ ਹੈ ਉਹ ਆਨਸਰ ਉਹਦੇ ਨਾਲ ਮੈਚ ਕਰਿਓ ਕਿ ਤੁਹਾਡੇ ਕਿੰਨੇ ਕੁ ਤੁਹਾਨੂੰ ਜਿਹੜੀ ਹੈਗੀ ਆ ਤੁਹਾਡੀ ਸਮਾਜਿਕ ਵਿਗਿਆਨ ਦੇ ਪੇਪਰ ਦੀ ਤਿਆਰੀ ਹੈਗੀ ਆ। ਆਪਾਂ ਦੋ ਚੀਜ਼ਾਂ ਕਰਾਂਗੇ, ਖਾਲੀ ਥਾਵਾਂ ਵੀ ਕਰਾਂਗੇ ਭੂਗੋਲ ਦੀਆਂ ਤੇ ਨਾਲ ਉਹਦੇ ਠੀਕ ਗਲਤ ਵੀ ਕਰਾਂਗੇ। ਤਾਂ ਹੁਣ ਦੇਖੋ, ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਜਿਹੜਾ ਹੈ ਉਹ ਚੈਨਲ ਹੈ ਸਬਸਕ੍ਰਾਈਬ ਕਰ ਲਿਆ ਹੋਵੇਗਾ, ਠੀਕ ਹੈ। ਤੇ ਜਿਹੜਾ ਹੈ ਬੈਲ ਆਈਕਨ ਹੈ ਉਸ ਨੂੰ ਵੀ ਜ਼ਰੂਰ ਪ੍ਰੈਸ ਕਰ ਲੈਣਾ, ਠੀਕ ਹੈ, ਬੈਲ ਆਈਕਨ ਨੂੰ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਮਿਲ ਸਕੇ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਆਪਣਾ ਟੌਪਿਕ, ਜਿਹੜੀਆਂ ਹੈਗੀਆਂ ਨੇ ਸਾਡੇ ਕੋਲ ਸਮਾਜਿਕ ਵਿਗਿਆਨ ਦੀਆਂ ਖਾਲੀ ਥਾਵਾਂ। ਪਹਿਲੀ ਖਾਲੀ ਥਾਂ ਹੈ, ਸਾਰੇ ਸਾਧਨਾਂ ਦਾ ਵਿਕਾਸ ਖਾਲੀ ਸਥਾਨ ਸਾਧਨ ਤੇ ਨਿਰਭਰ ਕਰਦਾ ਹੈ। ਕਿਸ ਤੇ ਨਿਰਭਰ ਕਰਦਾ ਹੈ ਬੱਚਿਓ? ਮਨੁੱਖ ਤੇ, ਠੀਕ। ਜੀਵ ਜੰਤੂ ਅਤੇ ਪੌਦੇ ਖਾਲੀ ਸਥਾਨ ਸਾਧਨ ਅਖਵਾਉਂਦੇ ਹਨ। ਕੀ ਸਾਧਨ ਅਖਵਾਉਂਦੇ ਹਨ ਇਹ? ਇਹ ਜੀਵ ਸਾਧਨ ਅਖਵਾਉਂਦੇ ਹਨ, ਠੀਕ ਹੈ। ਜਿਉਂਦੇ ਹੁੰਦੇ ਨੇ, ਜੀਵ ਸਾਧਨ ਇਹ ਅਖਵਾਉਂਦੇ ਹਨ। ਖਣਿਜ ਪਦਾਰਥ ਸਾਡੇ ਖਾਲੀ ਸਥਾਨ ਦਾ ਆਧਾਰ ਹਨ। ਕਿਹਨਾਂ ਦਾ ਆਧਾਰ ਹਨ? ਉਦਯੋਗਾਂ ਦਾ, ਉਦਯੋਗ, ਠੀਕ ਹੈ। ਉਸ ਤੋਂ ਬਾਅਦ ਹੈ, ਮਿੱਟੀ ਦੀ ਸਭ ਤੋਂ ਉੱਪਰਲੀ ਛੋਟੀ ਜਿਹੀ ਜਿਹੜੀ ਹੈਗੀ ਆ ਉਹ ਕੀ ਹੁੰਦੀ ਹੈ? ਮਿੱਟੀ ਕੀ ਹੁੰਦੀ ਹੈ? ਛੋਟੀ ਜਿਹੀ ਪਰਤ ਹੈ, ਛੋਟੀ ਜਿਹੀ ਤਹਿ ਹੈ, ਪਰਤ ਹੈ। ਧਰਤੀ ਦਾ ਜਿਹੜਾ ਹੈ ਉਹ ਕਿੰਨੇ ਪ੍ਰਤੀਸ਼ਤ ਹਿੱਸਾ ਪਾਣੀ ਹੈ? 71% ਹਿੱਸਾ ਜਿਹੜਾ ਹੈਗਾ ਸਾਡਾ ਕੀ ਹੈਗਾ? ਪਾਣੀ ਹੈਗਾ। ਫਿਰ ਹੈ ਅਗਲੀ ਖਾਲੀ ਸਥਾਨ, ਧਰਤੀ ਦੇ 75% ਜੀਵ ਨੇ ਜਿਹੜੇ ਉਹ ਕਿੱਥੇ ਰਹਿੰਦੇ ਨੇ? ਠੀਕ ਹੈ, ਸਮੁੰਦਰ ਤੋਂ ਉਤਪੰਨ ਹੁੰਦੇ ਨੇ। ਸਮੁੰਦਰ ਕਿਉਂਕਿ ਜਦੋਂ ਜ਼ਿਆਦਾ ਹਿੱਸਾ ਜਿਹੜਾ 71% ਪਾਣੀ ਆ, ਤਾਂ ਇਸ ਕਰਕੇ ਜਿਹੜੇ ਜੀਵ ਵੀ ਨੇ ਉਹ ਕਿੱਥੇ ਪਾਏ ਜਾਂਦੇ ਨੇ? ਸਮੁੰਦਰ ਦੇ ਵਿੱਚ ਹੀ ਪਾਏ ਜਾਂਦੇ ਨੇ। ਉਸ ਤੋਂ ਬਾਅਦ ਹੈ, ਸੰਸਾਰ ਦੀ ਬਹੁਤ ਵੱਡੀ ਜਨਸੰਖਿਆ ਨੂੰ ਖੁਰਾਕ ਦਿੰਦੀ ਹੈ, ਠੀਕ ਹੈ। ਇਹ ਆਪਾਂ ਨੇ MCQ type ਵਾਲੇ ਕੁਐਸਚਨ ਦੇ ਵਿੱਚ ਵੀ ਕੀ ਕਰਿਆ ਸੀਗੀਆਂ? ਕਰਿਆ ਸੀ ਮੱਛੀਆਂ, ਠੀਕ ਹੈ। ਦੁਨੀਆ ਦੀ ਜਿਹੜੀ ਹੈ ਉਹ 75% ਪਾਪੂਲੇਸ਼ਨ ਜਿਹੜੀ ਹੈ ਮੱਛੀ ਨੂੰ ਹੀ ਖਾਂਦੀ ਹੈਗੀ ਆ। ਭਾਰਤ ਦਾ ਲਗਭਗ ਖਾਲਿਸਤਾਨ ਹਿੱਸਾ ਜਿਹੜਾ ਹੈ ਉਹ ਪਹਾੜੀ ਹੈ। ਕਿੰਨਾ ਹਿੱਸਾ ਪਹਾੜੀ ਹੈ? 30%, ਠੀਕ। ਪਹਿਲਾਂ ਭਰ ਕੇ ਦੇਖ ਲਓ, ਫਿਰ ਇਹਨਾਂ ਨੂੰ ਤੁਸੀਂ ਜਿਹੜਾ ਹੈ ਆਪ ਭਰ ਕੇ ਕਾਪੀਆਂ ਤੇ ਲਿਖ ਲੈਣਾ ਆ ਤੇ ਫਿਰ ਇਹਨਾਂ ਨੂੰ ਸਾਰਿਆਂ ਨੂੰ ਯਾਦ ਕਰਨਾ ਹੈ। ਉਸ ਤੋਂ ਬਾਅਦ ਹੈ, ਕਾਲੀ ਮਿੱਟੀ ਖਾਲਿਸਤਾਨ ਚਟਾਨਾਂ ਤੋਂ ਬਣੀ ਹੁੰਦੀ ਹੈ। ਕਿਹਨਾਂ ਤੋਂ ਬਣੀ ਹੁੰਦੀ ਹੈ ਬੱਚਿਓ ਇਹ? ਅਗਨੀ ਚਟਾਨਾਂ ਤੋਂ। ਤਾਂ ਹੀ ਤਾਂ ਕਾਲੀ ਹੁੰਦੀ ਆ, ਜਲ ਕੇ ਸੁਆਹ ਵਰਗੀ, ਠੀਕ ਹੈ ਨਾ। ਅਗਨੀ ਚਟਾਨਾਂ ਤੋਂ ਜਿਹੜੀ ਹੈ ਉਹ ਬਣੀ ਹੁੰਦੀ ਹੈ। ਮਨੁੱਖ ਦਾ ਸਾਰਾ ਖਾਣਾ ਪੀਣਾ ਜਿਹੜਾ ਹੈ ਉਹ ਕਿੱਥੋਂ ਕਾਹਦੇ ਤੇ ਨਿਰਭਰ ਕਰਦਾ ਹੈ? ਮਿੱਟੀ ਤੇ ਨਿਰਭਰ ਕਰਦਾ ਹੈ। ਠੀਕ, ਜਿਸ ਤਰ੍ਹਾਂ ਦੀ ਜਿਹੜੀ ਹੈ ਉੱਥੇ ਮਿੱਟੀ ਹੋਵੇਗੀ, ਉਸੇ ਤਰੀਕੇ ਦਾ ਜਿਹੜਾ ਉਹਦਾ ਧਰਾਤਲ ਹੈ ਜਾਂ ਉਹਦਾ ਵਾਤਾਵਰਨ ਹੈ, ਉਹਦਾ ਖਾਣਾ ਪੀਣਾ ਉਹਦੇ ਚੀਜ਼ ਤੇ ਨਿਰਭਰ ਕਰੇਗਾ। ਅੱਗੇ ਹੈ ਜਿਹੜੀ ਹੈ ਕੀਮਤੀ ਅਤੇ ਮਹੱਤਵਪੂਰਨ ਸਾਧਨ ਹੈ। ਤੁਹਾਡੇ ਬੁੱਕ ਦੇ ਅਨੁਸਾਰ ਹੀ ਹੈ, ਠੀਕ ਹੈ, ਆਪਾਂ ਮਨੁੱਖ ਵੀ ਕਹਿ ਸਕਦੇ ਹਾਂ, ਪਰ ਇੱਥੇ ਕੀ ਹੈ? ਪਾਣੀ। ਪਾਣੀ ਇੱਕ ਬਹੁਤ ਹੀ ਕੀਮਤੀ ਅਤੇ ਮਹੱਤਵਪੂਰਨ ਸਾਧਨ ਹੈ। ਅੱਗੇ ਹੈ ਡੈਲਟਾ ਕਿਸਮ ਦੀ ਬਨਸਪਤੀ ਜਿਹੜੀ ਆ ਉਹ ਕਿੱਥੇ ਮਿਲਦੀ ਹੈ ਬੱਚਿਓ? ਜਿੱਥੇ ਡੈਲਟੇ ਹੁੰਦੇ ਨੇ, ਤੇ ਡੈਲਟੇ ਆਮ ਤੌਰ ਤੇ ਕਿੱਥੇ ਬਣਦੇ ਨੇ? ਸਮੁੰਦਰ ਦੇ ਕੰਢੇ, ਸਮੁੰਦਰ ਦੇ ਕੰਢਿਆਂ ਤੇ, ਠੀਕ ਹੈ। ਇੱਥੇ ਆਪਾਂ ਲਿਖਾਂਗੇ ਸਮੁੰਦਰ ਦੇ ਕੰਢਿਆਂ ਦੇ ਉੱਤੇ, ਕਿਉਂਕਿ ਜਦੋਂ ਦੋ ਰਿਵਰ ਇਸ ਤਰ੍ਹਾਂ ਆਉਂਦੇ ਨੇ ਤੇ ਆ ਕੇ ਉਹ ਕੀ ਕਰਦੇ ਨੇ? ਸਮੁੰਦਰ ਦੇ ਵਿੱਚ ਗਿਰਦੇ ਨੇ, ਤੇ ਆ ਜਿਹੜਾ ਵਿੱਚ ਤਿਕੋਣ ਟਾਈਪ ਦਾ ਆਕਾਰ ਹੁੰਦਾ ਆ, ਇਹਨੂੰ ਅਸੀਂ ਕੀ ਕਹਿੰਦੇ ਆ? ਡੈਲਟਾ ਕਹਿੰਦੇ ਆ, ਜਿਹੜਾ ਆਮ ਤੌਰ ਤੇ ਇੱਕ ਦਲਦਲੀ ਜ਼ਮੀਨ ਹੁੰਦੀ ਹੈਗੀ ਆ। ਫਿਰ ਹੈ ਅਗਲੀ, ਤਾਂਬਾ ਨਰਮ ਅਤੇ ਖਾਲੀ ਸਥਾਨ ਰੰਗ ਦੀ ਧਾਤ ਹੈ। ਕਿੱਦਾਂ ਦਾ ਤਾਂਬੇ ਦਾ ਰੰਗ ਹੁੰਦਾ? ਭੂਰਾ। ਠੀਕ, ਪੈਟਰੋਲੀਅਮ ਨੂੰ ਖਾਲੀ ਸਥਾਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਪੈਟਰੋਲੀਅਮ ਨੂੰ ਅਸੀਂ ਹੋਰ ਕੀ ਬੋਲਦੇ ਹਾਂ? ਤਰਲ ਸੋਨਾ। ਠੀਕ ਹੈ, ਇਹਨੂੰ ਅਸੀਂ ਕੀ ਬੋਲਦੇ ਹਾਂ? ਤਰਲ ਸੋਨਾ। ਸ਼ਕਤੀ ਦਾ ਇੱਕ ਨਵਾਂ ਸਾਧਨ ਹੈ। ਹੁਣ ਨਵੇਂ ਸਾਧਨ ਸੌਰ ਊਰਜਾ ਵੀ ਕਹਿ ਸਕਦੇ ਹੋ, ਪੌਣ ਊਰਜਾ ਵੀ ਕਹਿ ਸਕਦੇ ਹੋ, ਠੀਕ ਹੈ, ਪਰ ਜੋ ਤੁਹਾਡੇ ਲੈਸਨ ਦੇ ਮੁਤਾਬਕ ਹੈ, ਇੱਥੇ ਹੈ ਪਣ ਬਿਜਲੀ। ਪਣ ਬਿਜਲੀ ਹੈ ਜਿਹੜਾ ਸ਼ਕਤੀ ਦਾ ਇੱਕ ਨਵਾਂ ਸਾਧਨ ਹੈਗਾ। ਕਰਨਾਟਕ ਭਾਰਤ ਦਾ ਸਭ ਤੋਂ ਵੱਧ, ਕਰਨਾਟਕ ਦੇ ਵਿੱਚ ਕੀ ਪੈਦਾ ਹੁੰਦਾ ਬੱਚਿਓ? ਸਭ ਤੋਂ ਜ਼ਿਆਦਾ ਕਿਹੜੀ ਧਾਤ ਨਿਕਲਦੀ ਆ? ਸੋਨਾ ਨਿਕਲਦੀ ਆ। ਖੇਤੀਬਾੜੀ ਮਨੁੱਖ ਦਾ ਬਹੁਤ ਹੀ ਪੁਰਾਣਾ ਕੀ ਹੈਗਾ ਬੱਚਿਓ? ਕਿੱਤਾ ਹੈ ਜਾਂ ਧੰਦਾ ਹੈ, ਕਿੱਤਾ। ਚਾਵਲ ਮੁੱਖ ਤੌਰ ਤੇ ਕਿਸ ਤਰ੍ਹਾਂ ਦਾ ਜਲਵਾਯੂ ਚਾਹੀਦਾ ਇਹਨਾਂ ਨੂੰ? ਇਹਨਾਂ ਨੂੰ ਇੱਕ ਤਾਂ ਗਰਮ ਚਾਹੀਦਾ, ਇੱਕ ਤਰ ਚਾਹੀਦਾ, ਠੀਕ ਹੈ, ਕਿਉਂਕਿ ਪਾਣੀ ਚਾਹੀਦੀ ਹੁੰਦੀ ਹੈ ਇਹਨਾਂ ਨੂੰ, ਜੜ੍ਹਾਂ ਦੇ ਵਿੱਚ ਹਮੇਸ਼ਾ ਖੜ੍ਹਨਾ। ਮਿਸ਼ਰ ਦੇਸ਼ ਦੇ ਲੰਬੇ ਜਿਹੜੇ ਨੇ ਕੀ ਹੁੰਦੀ ਆ? ਲੰਬੇ ਰੇਸ਼ੇ ਦੀ ਕਪਾਹ ਜਿਹੜੀ ਆ ਉਹ ਸੰਸਾਰ ਵਿੱਚ ਪ੍ਰਸਿੱਧ ਹੈ। ਚਾਹ ਕੀ ਹੈਗਾ ਇੱਕ ਕਿਸ ਤਰ੍ਹਾਂ ਦਾ ਜਿਹੜਾ ਇੱਕ ਉਹ ਹੈਗਾ ਹੈ, ਝਾੜੀ ਵਰਗਾ ਹੁੰਦਾ ਹੈ ਪੌਦਾ, ਠੀਕ ਹੈ। ਚਾਹ ਦਾ ਪੌਦਾ ਕਿੱਦਾਂ ਦਾ ਹੁੰਦਾ? ਜਿੱਦਾਂ ਦੀਆਂ ਝਾੜੀਆਂ ਹੁੰਦੀਆਂ ਨੇ। ਤੁਸੀਂ ਦੇਖਿਆ ਹੋਣਾ ਟੈਲੀਵਿਜ਼ਨ ਵਗੈਰਾ ਜਾਂ ਫਿਲਮਾਂ ਵਗੈਰਾ ਵਿੱਚ, ਜਿਸ ਤਰ੍ਹਾਂ ਆਪਾਂ ਹੈਜ ਲਾਉਂਦੇ ਹਾਂ ਆਪਣੇ ਜਿਹੜੀ ਪਾਰਕਾਂ ਦੇ ਆਲੇ ਦੁਆਲੇ, ਉਸੇ ਤਰੀਕੇ ਦੀਆਂ ਝਾੜੀਆਂ ਇਹ ਹੁੰਦੀਆਂ ਨੇ। ਕੌਫੀ ਹੈ ਜਿਹੜਾ ਪੌਦਾ ਪਹਿਲਾਂ ਕਿੱਥੇ ਪੈਦਾ ਕੀਤਾ ਜਾਂਦਾ ਹੈ? ਨਰਸਰੀ 'ਚ ਪੈਦਾ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਲਗਾਇਆ ਜਾਂਦਾ ਹੈ, ਠੀਕ ਹੈ। ਜਿਸ ਤਰ੍ਹਾਂ ਆਪਾਂ ਪਾਪੂਲਰ ਉਗਾਉਂਦੇ ਹਾਂ, ਉਸੇ ਤਰੀਕੇ ਨਾਲ ਜਿਹੜੇ ਕੌਫੀ ਦੇ ਪੌਦੇ ਨੇ ਉਹ ਵੀ ਕੀ ਕੀਤੇ ਜਾਂਦੇ ਨੇ? ਕਲਮਾਂ ਤੋਂ ਨਰਸਰੀ 'ਚ ਤਿਆਰ ਕੀਤੇ ਜਾਂਦੇ ਨੇ, ਫਿਰ ਬਾਅਦ ਵਿੱਚ ਲਗਾਏ ਜਾਂਦੇ ਨੇ। ਪੰਜਾਬ ਵਿੱਚ ਲਗਭਗ ਸਾਰੇ ਦਾ ਸਾਰਾ ਬੀਜਿਆ ਹੋਇਆ ਰਕਬਾ ਕਾਹਦੇ ਵਿੱਚ ਆਉਂਦਾ ਹੈ? ਸਿੰਚਾਈ ਦੇ ਵਿੱਚ ਆਉਂਦਾ ਹੈ, ਠੀਕ ਹੈ। ਪੰਜਾਬ ਇਸ ਤਰ੍ਹਾਂ ਦਾ ਸੂਬਾ ਹੈ ਜਿੱਥੇ ਸਾਰੇ ਜਿਹੜੇ ਜ਼ਮੀਨ ਹੈ ਉਹਨੂੰ ਕੀ ਕੀਤੀ ਜਾਂਦੀ ਆ? ਨਕਲੀ ਤੌਰ ਤੇ ਪਾਣੀ ਦਿੱਤਾ ਜਾ ਸਕਦਾ ਆ, ਠੀਕ ਹੈ, ਚਾਹੇ ਨਹਿਰਾਂ ਦੁਆਰਾ ਹੈ, ਚਾਹੇ ਉਹ ਟਿਊਬਵੈੱਲਾਂ ਦੁਆਰਾ ਹੈ। ਉਸ ਤੋਂ ਬਾਅਦ ਹੈ ਜਿਹੜਾ ਖਾਲੀ ਸਥਾਨ ਨੂੰ ਖੇਤੀਬਾੜੀ ਅਤੇ ਪੇਂਡੂ ਕਰਜ਼ੇ ਪ੍ਰਦਾਨ ਕਰਨ ਲਈ ਅਹਿਮ ਭੂਮਿਕਾ ਸੌਂਪੀ ਗਈ ਹੈ। ਕਿਹਨੂੰ ਜੀ? ਪੇਂਡੂ ਬੈਂਕ ਨੂੰ, ਠੀਕ ਹੈ। ਇਲਾਕਾਈ ਪੇਂਡੂ ਬੈਂਕ ਵੀ ਕਹਿੰਦੇ ਹਾਂ ਆਪਾਂ, ਤੁਸੀਂ ਇੱਥੇ ਕਹਿ ਸਕਦੇ ਹੋ ਪੇਂਡੂ ਬੈਂਕ ਨੂੰ। ਠੀਕ, ਅੱਗੋਂ ਹੈ ਸਹਿਕਾਰੀ ਬੈਂਕ, ਜਿਹੜੇ ਨੇ ਸਹਿਕਾਰੀ ਲੀਹਾਂ ਤੇ ਚੱਲਦੇ ਨੇ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਬੈਂਕ ਨੇ, ਜਿਹਨਾਂ ਨੂੰ ਆਪਾਂ ਸੁਸਾਇਟੀਆਂ ਵੀ ਕਹਿੰਦੇ ਹਾਂ। ਚਲੰਤ ਖਾਤੇ ਨੇ ਜਿਹੜੇ ਜ਼ਿਆਦਾਤਰ ਕੌਣ ਕੰਮ ਕਰਦਾ ਹੈ? ਜਿਨ੍ਹਾਂ ਨੂੰ ਬਾਰ-ਬਾਰ ਪੈਸਿਆਂ ਦੀ ਲੋੜ ਪੈਂਦੀ ਹੈ, ਕਿਹਨਾਂ ਨੂੰ ਲੋੜ ਪੈਂਦੀ ਆ? ਵਪਾਰੀਆਂ ਨੂੰ ਲੋੜ ਪੈਂਦੀ ਹੈਗੀ ਆ। ਧਰਤੀ ਦੇ ਹਿੱਲਣ ਨੂੰ ਅਸੀਂ ਕੀ ਕਹਿੰਦੇ ਹੈਗੇ ਆ? ਭੂਚਾਲ, ਠੀਕ ਹੈ। ਅਸੀਂ ਇਹਨੂੰ ਕੀ ਬੋਲਦੇ ਹਾਂ? ਭੂਚਾਲ। ਫਿਰ ਆ ਗਿਆ ਸੰਸਾਰ ਦੇ 2/3 ਹਿੱਸਾ ਭੂਚਾਲ ਸ਼ਾਂਤ ਮਹਾਸਾਗਰ ਦੇ, ਠੀਕ ਹੈ, ਕਿੱਥੇ ਆਉਂਦੇ ਨੇ? ਜਵਾਲਾ ਚੱਕਰ ਵਿੱਚ। ਲਾਵੇ ਦੀ ਧਰਤੀ ਤੋਂ ਆਉਣ ਦੀ ਕਿਰਿਆ ਨੂੰ ਕੀ ਕਿਹਾ ਜਾਂਦਾ ਹੈ? ਜਵਾਲਾਮੁਖੀ। ਹੜ੍ਹ ਬਹੁਤ ਜ਼ਿਆਦਾ ਕੀ ਕਰਦੇ ਨੇ? ਮਾਲੀ ਅਤੇ ਜਾਨੀ ਨੁਕਸਾਨ। ਉੱਤਰੀ ਅਮਰੀਕਾ ਦੇ ਵਿੱਚ ਚੱਕਰਵਾਤਾਂ ਨੂੰ ਕੀ ਕਿਹਾ ਜਾਂਦਾ ਹੈ? ਹਰੀਕੇਨ। ਇਹ ਖਾਲੀ ਸਥਾਨ ਸਾਰੇ ਭਰ ਲੈਣੇ ਨੇ, ਇਹਨਾਂ ਨੂੰ ਅੰਡਰਲਾਈਨ ਕਰ ਲੈਣਾ ਤੇ ਫਿਰ ਪੂਰੇ ਸੈਂਟੈਂਸ ਦੇ ਮੁਤਾਬਕ ਜਿਹੜਾ ਇਹਨਾਂ ਨੂੰ ਯਾਦ ਕਰਨਾ ਹੈਗਾ। ਉਸ ਤੋਂ ਬਾਅਦ ਹੈ, ਜੇਕਰ ਬਾਰਿਸ਼ਾਂ ਨਾ ਹੋਣ ਤਾਂ ਉਸ ਇਲਾਕੇ ਨੂੰ ਸੋਕੇ ਦਾ ਸਾਹਮਣਾ ਕਰਨਾ ਪੈਂਦਾ ਹੈ। ਬੰਬਾਂ ਦਾ ਨਿਰਮਾਣ ਦੇਸ਼ ਦੀ ਕੀ ਕਰਦਾ ਹੈ? ਬਾਹਰੀ ਹਮਲਿਆਂ ਤੋਂ ਰੱਖਿਆ ਕਰਦਾ ਹੈ। ਭੋਪਾਲ ਗੈਸ ਲੀਕ ਦਾ ਜਿਹੜਾ ਦੁਖਾਂਤ ਹੈ, ਠੀਕ ਹੈ, ਦੁੱਖ ਹੈ, ਉਹ ਹਾਲੇ ਵੀ ਸਾਡੇ ਮਨਾਂ ਵਿੱਚ ਤਾਜ਼ਾ ਹੈ। ਇਹ ਸਾਡੀਆਂ ਸੀਗੀਆਂ ਖਾਲੀ ਥਾਵਾਂ, ਜਿਹੜੀਆਂ ਕਿ ਉਮੀਦ ਕਰਦਾ ਹਾਂ ਕਿ ਇਹਨਾਂ ਦੇ ਵਿੱਚ ਤੁਹਾਨੂੰ ਪੇਪਰ ਦੇ ਵਿੱਚ ਜਿਹੜੀਆਂ ਨੇ ਉਹ ਹੋਣਗੀਆਂ, ਤੇ ਇਹਨਾਂ ਨੂੰ ਇੱਕ ਵਾਰ ਦੇਖ ਲਓ ਦੁਬਾਰਾ ਤੋਂ। ਉਸ ਤੋਂ ਬਾਅਦ ਆਪਾਂ ਜਿਹੜੇ ਅਗਲੇ ਸਾਡੇ ਕੋਲ ਪਾਠ ਹੈ ਜਿਹੜਾ ਉਹ ਠੀਕ ਗਲਤ ਹੈ, ਆਪਾਂ ਉਹ ਹੱਲ ਕਰਦੇ ਹੈਗੇ। ਠੀਕ ਹੈ, ਵੀਡੀਓ ਨੂੰ ਪੌਜ਼ ਕਰਕੇ ਇਹਨੂੰ ਇੱਥੇ ਦੇਖ ਲੈਣਾ ਹੈਗਾ। ਹੁਣ ਅਗਲਾ ਹੈ ਪਾਰਟ ਸਾਡੇ ਕੋਲ ਠੀਕ ਗਲਤ ਦਾ। ਇਹ ਵੀ ਭੂਗੋਲ ਦੇ ਵਿੱਚੋਂ ਹੀ ਹੈ, ਠੀਕ ਹੈ। ਇਹ ਪਾਰਟ ਵੀ ਸਾਨੂੰ ਕਾਹਦੇ ਵਿੱਚੋਂ ਹੈਗਾ? ਭੂਗੋਲ ਦੇ ਵਿੱਚੋਂ ਹੈਗਾ ਆ। ਹੁਣ ਪਹਿਲਾ ਹੈ ਸਾਡੇ ਕੋਲ, ਭੂਮੀ ਇੱਕ ਬਹੁਤ ਹੀ ਮਹੱਤਵਪੂਰਨ ਅਤੇ ਸੀਮਿਤ ਸਾਧਨ ਹੈ। ਸਹੀ ਹੈ ਕਿ ਗਲਤ ਹੈ? ਸਹੀ ਹੈ। ਕਾਲੀ ਮਿੱਟੀ ਤਹਿਦਾਰ ਚਟਾਨਾਂ ਤੋਂ ਬਣਦੀ ਹੈ, ਆਪਾਂ ਹੁਣੇ ਪੜ੍ਹ ਕੇ ਹਟੇ। ਨਹੀਂ, ਤਹਿਦਾਰ ਚਟਾਨਾਂ ਤੋਂ ਨਹੀਂ, ਕਿਹਨਾਂ ਤੋਂ ਬਣਦੀ ਆ? ਅਗਨੀ ਚਟਾਨਾਂ ਤੋਂ।
ਗਲਤ। ਸਾਧਨਾਂ ਦਾ ਵਿਕਾਸ ਲਈ ਕੋਈ ਮਹੱਤਵ ਨਹੀਂ। ਨਹੀਂ, ਇਹ ਵੀ ਗਲਤ ਗੱਲ ਹੈ। ਸਾਧਨਾਂ ਦਾ ਵਿਕਾਸ ਲਈ ਬਹੁਤ ਮਹੱਤਵ ਹੁੰਦਾ ਹੈ। ਪੌਦੇ ਅਤੇ ਫਸਲਾਂ ਮਨੁੱਖ ਦੇ ਜੀਵਨ ਦਾ ਅਭਿੰਨ ਅੰਗ ਹਨ। ਬਿਲਕੁਲ ਸਹੀ। ਸਾਧਨਾਂ ਅਤੇ ਇਹਨਾਂ ਦੀ ਸਾਂਭ ਸੰਭਾਲ ਆਪਸ ਵਿੱਚ ਕੋਈ ਸੰਬੰਧ ਨਹੀਂ। ਗਲਤ, ਇਹਨਾਂ ਦਾ ਆਪਸ ਵਿੱਚ ਬਹੁਤ ਸੰਬੰਧ ਹੈ। ਉਸ ਤੋਂ ਬਾਅਦ ਹੈ ਖਣਿਜ ਪਦਾਰਥਾਂ ਨੂੰ, ਖਣਿਜ ਸਾਧਨਾਂ ਨੂੰ ਸਾਫ਼ ਕਰਕੇ ਉਦਯੋਗਾਂ ਦੇ ਵਿੱਚ ਵਰਤਿਆ ਜਾਂਦਾ ਹੈ। ਇਹ ਬਿਲਕੁਲ ਸਹੀ ਹੈ, ਠੀਕ ਹੈ। ਫਿਰ ਹੈ ਸਾਧਨ ਮਨੁੱਖ ਦੀ ਲੋੜਾਂ ਦੀ ਪੂਰਤੀ ਕਰਦੇ ਹਨ। ਬਿਲਕੁਲ ਸਹੀ। ਕੁਦਰਤੀ ਖਜ਼ਾਨਿਆਂ ਨੂੰ ਕੁਦਰਤੀ ਸਾਧਨ ਕਿਹਾ ਜਾਂਦਾ ਹੈ। ਇਹ ਵੀ ਠੀਕ ਹੈ। ਭੂਮੀ ਸਾਧਨ ਦਾ ਖੇਤੀਬਾੜੀ ਲਈ ਕੋਈ ਮਹੱਤਵ ਨਹੀਂ ਹੈ। ਖੇਤੀਬਾੜੀ ਬੱਚਿਓ ਆਪਾਂ ਕਿੱਥੇ ਕਰਦੇ ਹਾਂ? ਭੂਮੀ ਤੇ ਹੀ ਕਰਦੇ ਹਾਂ, ਤਾਂ ਇਸ ਕਰਕੇ ਇਸਦਾ ਮਹੱਤਵ ਹੈ। ਨਹੀਂ ਵਾਲੇ ਬਹੁਤ ਧਿਆਨ ਨਾਲ ਪੜ੍ਹਨੇ ਨੇ, ਠੀਕ ਹੈ। ਗਲਤ। ਇੱਕ ਗੱਲ ਹੋਰ ਖਿਆਲ ਰੱਖਣੀ ਹੈਗੀ ਆ ਕਿ ਜਦੋਂ ਤੁਹਾਨੂੰ ਪੇਪਰ ਦੇ ਵਿੱਚ ਆਊਗਾ ਸਹੀ ਗਲਤ, ਜੇ ਤਾਂ ਉਹਨੇ ਕਿਹਾ ਟਿਕ ਤੇ ਕ੍ਰਾਸ ਲਾਓ, ਫਿਰ ਤਾਂ ਟਿਕ ਤੇ ਕ੍ਰਾਸ ਲਾਣਾ। ਜੇ ਉਹ ਕਹਿੰਦਾ ਹੈ ਸਹੀ ਜਾਂ ਗਲਤ ਲਿਖੋ, ਤਾਂ ਫਿਰ ਬੱਚਿਓ ਲਿਖਣਾ ਹੈਗਾ ਆ, ਠੀਕ ਹੈ। ਇੱਥੇ ਮੈਂ ਤੁਹਾਨੂੰ ਸਮਝਾਉਣ ਲਈ ਜਿਹੜਾ ਹੈ ਉਹ ਟਿਕ ਤੇ ਕ੍ਰਾਸ ਹੀ ਲਗਾ ਰਿਹਾ ਹੈਗਾ। ਮਿੱਟੀ ਸਾਧਨਾਂ, ਫਸਲਾਂ ਅਤੇ ਪੌਦੇ ਲਗਾਉਣ ਵਾਸਤੇ ਬਹੁਤ ਜ਼ਰੂਰੀ ਸਾਧਨ ਹੈ। ਬਿਲਕੁਲ ਠੀਕ। ਲਾਲ ਮਿੱਟੀ ਨੂੰ ਰੇਗੂਰ ਮਿੱਟੀ ਵੀ ਕਿਹਾ ਜਾਂਦਾ ਹੈ, ਠੀਕ ਹੈ। ਹੁਣ ਇਹ ਦੱਸੋ ਤੁਸੀਂ ਮੈਨੂੰ ਕਿ ਇਹ ਠੀਕ ਹੈ ਕਿ ਗਲਤ? ਲਾਲ ਮਿੱਟੀ ਨੂੰ ਰੇਗੂਰ ਮਿੱਟੀ ਨਹੀਂ ਕਿਹਾ ਜਾਂਦਾ, ਠੀਕ ਹੈ। ਸਿੰਧ, ਗੰਗਾ, ਬ੍ਰਹਮਪੁੱਤਰ ਦੇ ਮੈਦਾਨ ਜਲੌੜ ਮਿੱਟੀ ਦੇ ਬਣੇ ਹੋਏ ਨੇ, ਠੀਕ ਹੈ। ਜਿਸ ਤਰ੍ਹਾਂ ਆਪਣੀ ਜ਼ਮੀਨ ਹੈਗੀ ਆ, ਇਹ ਜਲੌੜ ਮਿੱਟੀ ਤੋਂ ਹੀ ਬਣਿਆ। ਜਲੌੜ ਜਿਸ ਤਰ੍ਹਾਂ ਨਾਮ ਤੋਂ ਹੀ ਗਿਆ, ਜਲ ਦੁਆਰਾ ਲੋੜ ਕੇ ਕਰਕੇ ਲਿਆਂਦੀ ਹੋਈ ਮਿੱਟੀ, ਤਾਂ ਸਮੁੰਦਰ ਦੇ ਦਰਿਆਵਾਂ ਦੁਆਰਾ ਹੀ ਬਣਾਈ ਗਈ ਹੈ, ਇਸ ਕਰਕੇ ਇਹ ਸਹੀ ਹੈ। ਪਾਣੀ ਬਹੁਤ ਕੀਮਤੀ ਸਾਧਨ ਹੈ। ਬਿਲਕੁਲ ਸਹੀ, ਆਪਾਂ ਖਾਲੀ ਸਥਾਨਾਂ 'ਚ ਵੀ ਕਰਕੇ ਹਾਂ। ਮਨੁੱਖ ਸ਼ੁਰੂ ਤੋਂ ਹੀ ਪੰਛੀਆਂ ਅਤੇ ਜਾਨਵਰਾਂ ਦਾ ਸ਼ਿਕਾਰ ਨਹੀਂ ਕਰਦਾ ਸੀ। ਨਹੀਂ ਕਰਦਾ ਸੀ ਨਹੀਂ, ਕਰਦਾ ਸੀ, ਠੀਕ ਹੈ। ਇਸ ਕਰਕੇ ਇਹ ਗਲਤ ਹੈਗਾ। ਤਾਂਬਾ ਕਾਲੇ ਰੰਗ ਦੀ ਧਾਤ ਹੈ, ਆਪਾਂ ਖਾਲੀ ਸਥਾਨ 'ਚ ਕਰਿਆ, ਨਹੀਂ, ਭੂਰੇ ਰੰਗ ਦੀ ਧਾਤ ਹੈ। ਦੱਖਣੀ ਅਫਰੀਕਾ ਵਿੱਚ ਸਭ ਤੋਂ ਵੱਧ ਸੋਨਾ ਪੈਦਾ ਕਰਦਾ ਹੈ। ਬਿਲਕੁਲ ਸਹੀ, ਠੀਕ ਹੈ। ਸੰਸਾਰ ਦੇ ਵਿੱਚ ਦੱਖਣੀ ਅਫਰੀਕਾ ਤੇ ਭਾਰਤ ਦੇ ਵਿੱਚ ਕਰਨਾਟਕ ਜਿਹੜਾ ਉਹ ਕੀ ਕਰਦਾ ਹੈ, ਸਭ ਤੋਂ ਜ਼ਿਆਦਾ ਸਾਨੂੰ ਹੈ ਜਿਹੜਾ ਉਹ ਸੋਨਾ ਪੈਦਾ ਕਰਕੇ ਦਿੰਦੇ ਨੇ। ਅੰਬਰਕ ਇੱਕ ਪਾਰਦਰਸ਼ੀ ਪਦਾਰਥ ਹੈ। ਨਹੀਂ, ਪਾਰਦਰਸ਼ੀ ਨਹੀਂ ਹੈ। ਪਾਰਦਰਸ਼ੀ ਕੀ ਹੁੰਦਾ? ਜਿਹਦੇ ਵਿੱਚੋਂ ਆਰ ਪਾਰ ਦੇਖਿਆ ਜਾ ਸਕੇ, ਠੀਕ ਹੈ। ਅੰਬਰਕ ਵਿੱਚੋਂ ਨਹੀਂ ਦੇਖਿਆ ਜਾ ਸਕਦਾ। ਕੋਲਾ ਕਾਲੇ ਜਾਂ ਭੂਰੇ ਰੰਗ ਦਾ ਅਜੈਵਿਕ ਪਦਾਰਥ ਹੈ, ਠੀਕ ਹੈ। ਇਹ ਕੀ ਹੈ? ਬਿਲਕੁਲ ਸਹੀ ਗੱਲ ਹੈ। ਅਜੈਵਿਕ ਮੀਨਸ ਜਿਹਦੇ ਵਿੱਚ ਜਾਨ ਨਹੀਂ ਹੁੰਦੀ, ਠੀਕ ਹੈ। ਤੇ ਕਾਲੇ ਰੰਗ ਦਾ ਵੀ ਹੁੰਦਾ ਹੈ ਤੇ ਭੂਰੇ ਰੰਗ ਦਾ ਵੀ ਹੁੰਦਾ। ਪਾਣੀ ਇੱਕ ਮੁਫਤ ਅਤੇ ਨਵਿਆਣਯੋਗ ਸਾਧਨ ਹੈ, ਠੀਕ ਹੈ। ਹੁਣ ਪਾਣੀ ਕੀ ਆ? ਮੁਫਤ ਤਾਂ ਹੈਗਾ ਪਰ ਨਵਿਆਣਯੋਗ ਨਹੀਂ ਹੈਗਾ ਬੱਚੇ, ਇਹ ਨਾ ਨਵਿਆਣਯੋਗ ਸਾਧਨ ਹੈ, ਠੀਕ ਹੈ। ਇਹਨੂੰ ਕੀ ਕਰਨਾ ਅਸੀਂ, ਠੀਕ ਹੈ। 19ਵਾਂ ਜਿਹੜੀ ਸਾਡੀ ਸਟੇਟਮੈਂਟ ਹੈ ਉਹ ਕੀ ਹੈਗੀ ਆ? ਠੀਕ।
ਕੁਦਰਤੀ ਗੈਸ ਵੀ ਸ਼ਕਤੀ ਦਾ ਇੱਕ ਵੱਡਾ ਸਾਧਨ ਹੈ। ਠੀਕ ਹੈ, ਕੁਦਰਤੀ ਗੈਸ ਕੀ ਹੈ? ਇੱਕ ਸ਼ਕਤੀ ਦਾ ਵੱਡਾ ਸਾਧਨ ਹੈ। ਇਹ ਵੀ ਗੱਲ ਕੀ ਹੈ ਸਾਡੀ? ਸਹੀ ਹੈਗੀ ਹੈ। ਖੇਤੀ ਇੱਕ ਤੱਤ ਤੇ ਹੀ ਨਿਰਭਰ ਕਰਦੀ ਹੈ। ਖੇਤੀ ਇੱਕ ਤੱਤ ਤੇ ਨਹੀਂ ਪੁੱਤ, ਬਹੁਤ ਸਾਰੇ ਤੱਤਾਂ ਤੇ ਨਿਰਭਰ ਕਰਦੀ ਹੈ। ਇਕੱਲੀ ਜ਼ਮੀਨ ਨਹੀਂ, ਜਲਵਾਯੂ ਕਿੱਦਾਂ ਦਾ, ਠੀਕ ਹੈ, ਧਰਾਤਲ ਕਿਵੇਂ ਦਾ, ਬਹੁਤ ਸਾਰੇ ਤੱਤਾਂ ਤੇ ਨਿਰਭਰ ਕਰਦੀ ਹੈ, ਇੱਕ ਚੀਜ਼ ਤੇ ਨਿਰਭਰ ਨਹੀਂ ਕਰਦੀ। ਭਾਰਤ ਵਿੱਚ ਚਾਵਲ ਹਾੜੀ ਦੀ ਮੁੱਖ ਫਸਲ ਹਨ। ਠੀਕ ਹੈ, ਹੁਣ ਤੁਹਾਨੂੰ ਇੱਥੇ ਹਾੜੀ ਸਾਉਣੀ ਦਾ ਜਿਹੜਾ ਉਹ ਪਤਾ ਹੋਣਾ ਚਾਹੀਦਾ। ਹਾੜੀ ਦੇ ਵਿੱਚ ਜਿਹੜੀਆਂ ਹੁਣ ਬੀਜੀਆਂ ਜਾਣੀਆਂ, ਜਿਸ ਤਰ੍ਹਾਂ ਅਕਤੂਬਰ ਨਵੰਬਰ 'ਚ ਬੀਜੀਆਂ ਜਾਂਦੀਆਂ ਫਸਲਾਂ, ਉਹਨਾਂ ਨੂੰ ਹਾੜੀ ਦੀਆਂ ਫਸਲਾਂ ਕਹਿੰਦੇ ਆ। ਚਾਵਲ ਕੀ ਹੈ? ਇੱਕ ਸਾਉਣੀ ਦੀ ਫਸਲ ਹੈ। ਠੀਕ ਹੈ, ਇਸ ਕਰਕੇ ਇਹ ਵੀ ਕੀ ਹੈਗੀ ਆ? ਗਲਤ ਹੈਗੀ ਆ। ਪੰਜਾਬ ਦੇ ਮਾਲਵਾ ਖੇਤਰ ਵਿੱਚ ਕਪਾਹ ਨੂੰ ਚਿੱਟਾ ਸੋਨਾ ਵੀ ਕਿਹਾ ਜਾਂਦਾ ਹੈ। ਠੀਕ ਹੈ, ਬਿਲਕੁਲ ਸਹੀ। ਵਪਾਰਕ ਖੇਤੀ ਛੋਟੇ ਪੱਧਰ ਦੀ ਮਸ਼ੀਨਰੀ ਨਾਲ ਹੀ ਕੀਤੀ ਜਾ ਸਕਦੀ ਹੈ। ਨਹੀਂ ਬੱਚੇ, ਛੋਟੇ ਪੱਧਰ ਦੀ ਨਹੀਂ, ਵੱਡੇ ਪੱਧਰ ਤੇ ਇਹ ਕੀਤੀ ਜਾਂਦੀ ਆ ਤੇ ਮਸ਼ੀਨਰੀ ਨਾਲ ਹੀ ਕੀਤੀ ਜਾਂਦੀ ਨਹੀਂ ਹੁੰਦੀ, ਵੈਸੇ ਵੀ ਹੋ ਸਕਦੀ ਹੈ। ਸੰਸਾਰ ਵਿੱਚ ਚਾਵਲ ਦੀ ਫਸਲ ਭਾਰਤ ਵਿੱਚ ਦੂਜੇ ਨੰਬਰ ਤੇ ਹੈ। ਠੀਕ ਹੈ, ਸੰਸਾਰ ਦੇ ਵਿੱਚ ਭਾਰਤ ਜਿਹੜਾ ਹੈ ਚਾਵਲ ਦੂਜੇ ਨੰਬਰ ਤੇ ਨਹੀਂ ਪੈਦਾ ਕਰਦਾ, ਭਾਰਤ ਦਾ ਨੰਬਰ ਜਿਹੜਾ ਚੌਥਾ ਜਾਂ ਪੰਜਵਾਂ ਹੈਗਾ ਹੈ, ਤਾਂ ਇਸ ਕਰਕੇ ਇਹ ਵੀ ਸਟੇਟਮੈਂਟ ਕੀ ਹੈਗੀ ਆ? ਗਲਤ ਹੈਗੀ ਆ। ਕਪਾਹ ਦੀ ਖੇਤੀ ਮਾਰੂਥਲੀ ਮਿੱਟੀ ਵਿੱਚ ਕੀਤੀ ਜਾਂਦੀ ਹੈ। ਬੱਚਿਓ, ਜ਼ਰੂਰ ਇਹ ਗੱਲ ਸਹੀ ਆ ਕਿ ਕਪਾਹ ਦੀ ਖੇਤੀ ਹੈ ਜਿਹੜੀ ਉਹ ਕੀ ਕੀਤੀ ਜਾਂਦੀ ਆ? ਉਸ ਜਗ੍ਹਾ ਤੇ ਕੀਤੀ ਜਾਂਦੀ ਆ ਜਿੱਥੇ ਪਾਣੀ ਦੀ ਕੀ ਹੁੰਦੀ ਆ? ਥੋੜ੍ਹੀ ਘਾਟ ਹੁੰਦੀ ਆ, ਤਾਂ ਇਸ ਕਰਕੇ ਇਹ ਸਹੀ ਹੈਗੀ ਆ। ਲੰਬੇ ਰੇਸ਼ੇ ਵਾਲੀ ਕਪਾਹ ਭਾਰਤ ਵਿੱਚ ਪੈਦਾ ਕੀਤੀ ਜਾਂਦੀ ਹੈ। ਭਾਰਤ ਵਿੱਚ ਦੀ ਕਪਾਹ ਆ, ਜਿਸ ਤਰ੍ਹਾਂ ਆਪਾਂ ਰਸ਼ੀਆ ਦੇ ਵਿੱਚ ਕਿਹਾ ਸੀ, ਰੂਸ ਦੇ ਵਿੱਚ ਲੰਬੇ ਰੇਸ਼ੇ ਵਾਲੀ ਕਪਾਹ ਪੈਦਾ ਹੁੰਦੀ ਹੈ। ਪੱਛਮੀ ਬੰਗਾਲ ਭਾਰਤ ਦਾ ਸਭ ਤੋਂ ਵੱਧ ਪੈਟਸਨ ਪੈਦਾ ਕਰਨ ਦਾ ਹੈ। ਠੀਕ ਹੈ, ਤਾਂ ਹੁਣ ਤੁਸੀਂ ਮੈਨੂੰ ਇਹ ਦੱਸੋਗੇ ਕਮੈਂਟਸ ਦੇ ਵਿੱਚ ਕਿ ਪਟਸਨ ਆਪਾਂ ਸਕੂਲਾਂ ਦੇ ਵਿੱਚ ਵੀ ਇਸਤੇਮਾਲ ਕਰਦੇ ਹਾਂ, ਤੁਸੀਂ ਬੈਠਣ ਲਈ ਇਸਤੇਮਾਲ ਕਰਦੇ ਹੋ, ਕੀ ਕਰਦੇ ਹੋ? ਠੀਕ ਹੈ, ਤਾਂ ਉਹ ਮੈਨੂੰ ਦੱਸਣਾ, ਉਹਨੂੰ ਅਸੀਂ ਪਟਸਨ ਕਹਿੰਦੇ ਹਾਂ। ਕਾਹਦੇ ਵਿੱਚ ਪਟਸਨ ਦਾ ਇਸਤੇਮਾਲ ਸਕੂਲਾਂ ਦੇ ਵਿੱਚ ਬਣੀ ਚੀਜ਼ ਦੇ ਵਿੱਚ ਹੁੰਦਾ ਹੈਗਾ ਆ, ਤੇ ਪੱਛਮੀ ਬੰਗਾਲ ਹੀ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਪਟਸਨ ਪੈਦਾ ਕਰਦਾ ਹੈਗਾ। ਭਾਰਤ ਸੰਸਾਰ ਵਿੱਚ ਸਭ ਤੋਂ ਵੱਧ ਚਾਹ ਪੈਦਾ ਕਰਦਾ ਹੈ। ਨਹੀਂ, ਸਭ ਤੋਂ ਵੱਧ ਚਾਹ ਤਾਂ ਚੀਨ ਦੇ ਵਿੱਚੋਂ ਪੈਦਾ ਕੀਤੀ ਜਾਂਦੀ ਹੈ। ਭੂਚਾਲ ਇੱਕ ਕੁਦਰਤੀ ਆਫਤ ਹੈ, ਬਿਲਕੁਲ ਸਹੀ ਆ। ਜਵਾਲਾਮੁਖੀ ਭੂਚਾਲ ਨਾਲ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਬਿਲਕੁਲ ਸਹੀ। ਸੋਕਾ ਪੈਣ ਨਾਲ ਖੇਤੀ ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਬੱਚਿਓ, ਪ੍ਰਭਾਵ ਪੈਂਦਾ ਹੈ, ਪਾਣੀ ਦੇ ਘੱਟ ਕਾਰਨ ਫਸਲਾਂ ਕੀ ਨੇ? ਮਰ ਜਾਂਦੀਆਂ ਨੇ। ਸਮੁੰਦਰੀ ਤੱਟਾਂ ਤੇ ਹਮੇਸ਼ਾ ਸੁਨਾਮੀ ਦਾ ਡਰ ਬਣਿਆ ਰਹਿੰਦਾ ਹੈ, ਬਿਲਕੁਲ ਸਹੀ। ਸੁਨਾਮੀ ਅਸੀਂ ਕਿਹਨੂੰ ਕਹਿੰਦੇ ਹਾਂ? ਜਿਹੜੀ ਕਿ ਸਮੁੰਦਰਾਂ ਦੇ ਵਿੱਚ ਜਦੋਂ ਭੂਚਾਲ ਆ ਜਾਂਦੇ ਨੇ ਤਾਂ ਉਹਦੇ ਨਾਲ ਪਾਣੀ ਹੈ ਜਿਹੜਾ ਉਹ ਵੱਡੀਆਂ ਛੱਲਾਂ ਦਾ ਰੂਪ ਲੈ ਕੇ, ਠੀਕ ਹੈ, ਵੱਡੀਆਂ ਲਹਿਰਾਂ ਦਾ ਰੂਪ ਲੈ ਕੇ ਬਾਹਰ ਨਿਕਲਦਾ ਹੈ, ਤਾਂ ਉਹਨੂੰ ਸੁਨਾਮੀ ਕਿਹਾ ਜਾਂਦਾ ਹੈ। ਤਾਂ ਇਸ ਕਰਕੇ ਸਮੁੰਦਰ ਦੇ ਨੇੜੇ ਹੀ ਆ ਸਕਦੀ ਹੈ। ਹੜ੍ਹ ਤਬਾਹੀ ਕਰਦੇ ਹਨ, ਬਿਲਕੁਲ ਸਹੀ। ਕਿਰਿਆਸ਼ੀਲ ਜਵਾਲਾਮੁਖੀ ਵਿੱਚੋਂ ਲਾਵਾ ਨਿਕਲਦਾ ਹੀ ਰਹਿੰਦਾ ਹੈ, ਬਿਲਕੁਲ। ਜਿਹੜਾ ਕਿਰਿਆਸ਼ੀਲ ਜਵਾਲਾਮੁਖੀ ਹੋਊਗਾ, ਠੀਕ ਆ, ਧਰਤੀ ਦੇ ਅੰਦਰੋਂ ਜਿਹੜਾ ਹੈ ਉਹ ਲਾਵਾ ਨਿਕਲਣ ਦੀ ਪ੍ਰਕਿਰਿਆ ਨੂੰ ਅਸੀਂ ਜਵਾਲਾਮੁਖੀ ਕਹਿੰਦੇ ਹਾਂ ਤੇ ਕਿਰਿਆਸ਼ੀਲ ਜਵਾਲਾਮੁਖੀ ਹਮੇਸ਼ਾ ਲਾਵਾ ਕੱਢਦੇ ਰਹਿੰਦੇ ਨੇ। ਭਾਰਤ ਵਿੱਚ ਚੱਕਰਵਾਤਾਂ ਨੂੰ ਝੱਖੜ, ਤੂਫਾਨ ਤੇ ਬਾਵਰੋਲਾ ਕਿਹਾ ਜਾਂਦਾ ਹੈ। ਬਿਲਕੁਲ ਠੀਕ। ਜ਼ਹਿਰੀਲੇ ਪਦਾਰਥ ਦੇ ਹਿਸਾਬ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਨਹੀਂ ਬੱਚਿਓ, ਹੁੰਦਾ ਹੈ। ਜੇ ਕੋਈ ਜ਼ਹਿਰੀਲੀ ਗੈਸ ਨਿਕਲ ਜਾਵੇ ਤਾਂ ਸਾਡੀ ਜਿਹੜਾ ਜਾਨੀ ਮਾਲੀ ਨੁਕਸਾਨ ਬਹੁਤ ਸਾਰਾ ਹੁੰਦਾ ਹੈ। ਧਰਤੀ ਦੀਆਂ ਟੈਕਟੋਨਿਕ ਪਲੇਟਾਂ ਦੇ ਖਿਸਕਣ ਨਾਲ ਜਵਾਲਾਮੁਖੀ ਫਟਦੇ ਹਨ। ਠੀਕ ਹੈ, ਟੈਕਟੋਨਿਕ ਪਲੇਟਾਂ ਖਿਸਕਣ ਦੇ ਨਾਲ ਕੀ ਹੈ, ਜਵਾਲਾਮੁਖੀ ਨਹੀਂ ਫਟਦੇ, ਕੀ ਹੁੰਦਾ ਹੈ, ਭੂਚਾਲ ਆਉਂਦੇ ਨੇ, ਤਾਂ ਇਸ ਕਰਕੇ ਵੀ ਗਲਤ ਹੈਗਾ। ਉੱਤਰੀ ਅਮਰੀਕਾ ਵਿੱਚ ਚੱਕਰਵਾਤਾਂ ਨੂੰ ਹਰੀਕੇਨ ਕਿਹਾ ਜਾਂਦਾ ਹੈ। ਇਹ ਗੱਲ ਬਿਲਕੁਲ ਸਹੀ ਹੈਗੀ ਆ। ਜੰਗਲਾਂ ਦੀ ਕਟਾਈ ਨਾਲ ਭੂਮੀ ਖਿਸਕਣ ਘੱਟ ਹੁੰਦਾ ਹੈ। ਨਹੀਂ, ਜੰਗਲਾਂ ਦੀ ਕਟਾਈ ਨਾਲ ਕੀ ਹੁੰਦਾ ਆ, ਭੂਮੀ ਖਿਸਕਣ ਕੀ ਹੁੰਦਾ ਆ, ਵੱਧ ਹੁੰਦਾ ਆ। ਅਸੀਂ ਦੇਖ ਰਹੇ ਹਾਂ ਹੁਣ ਪਹਾੜ ਟੁੱਟ ਟੁੱਟ ਕੇ ਗਿਰ ਰਹੇ ਨੇ, ਤਾਂ ਉਹਦੇ ਨਾਲ ਕੀ ਹੁੰਦਾ ਹੈ, ਦਰਖਤਾਂ ਦੀ ਜੜ੍ਹਾਂ ਜਿਹੜੀਆਂ ਨੇ ਉਹ ਮਿੱਟੀ ਨੂੰ ਫੜ ਕੇ ਰੱਖਦੀਆਂ ਨੇ, ਤਾਂ ਇਸ ਕਰਕੇ ਖਿਸਕਣ ਵੱਧ ਹੁੰਦਾ ਹੈ। ਇਹ ਸੀਗੇ ਬੱਚੇ ਤੁਹਾਡੇ ਕੁਛ ਇੱਕ ਭੂਗੋਲ ਦੇ ਠੀਕ ਗਲਤ। ਉਮੀਦ ਕਰਦਾ ਹਾਂ ਕਿ ਇਹ ਖਾਲੀ ਥਾਵਾਂ ਤੇ ਠੀਕ ਗਲਤਾਂ ਦੇ ਵਿੱਚੋਂ ਹੀ ਤੁਹਾਨੂੰ ਪੇਪਰ ਦੇ ਵਿੱਚ, ਚਾਹੇ ਪ੍ਰੀ ਬੋਰਡ ਹੈ ਚਾਹੇ ਬੋਰਡ ਹੈ, ਪੇਪਰ ਦੇ ਵਿੱਚ ਆ ਜਾਣਗੇ ਤੇ ਤੁਸੀਂ ਇਹਨਾਂ ਨੂੰ ਐਨ ਅੱਛੇ ਤਰੀਕੇ ਦੇ ਨਾਲ ਯਾਦ ਕਰ ਲੈਣਾ। ਠੀਕ ਹੈ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you, have a nice day. Channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਬੈਲ ਆਈਕਨ ਹੈ ਜਿਹੜਾ ਉਸ ਨੂੰ ਜ਼ਰੂਰ ਪ੍ਰੈਸ ਕਰ ਲਓ, ਠੀਕ ਹੈ, ਤਾਂ ਕਿ ਤੁਹਾਨੂੰ ਜਿਹੜੀਆਂ ਵੀਡੀਓਜ਼ ਨਾਲ ਸੰਬੰਧਿਤ ਜਿਹੜੀ ਹੈ ਉਹ ਨਵੀਆਂ ਨਵੀਆਂ ਵੀਡੀਓ ਜਦੋਂ ਪੈਣਗੀਆਂ ਤਾਂ ਉਹਦੇ ਬਾਰੇ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਸਮੇਂ ਸਿਰ ਮਿਲ ਸਕੇ।